ਬਹੁਤ ਕੁਝ ਮਿਸਮੈਨੇਜ ਹੋਇਆ। ਮੈਨੂੰ ਹੁਣ ਡਾਕਟਰ ਉਦੇਵਾ ਸਾਹਿਬ ਮਿਲੇ, ਆਂਦੇ ਨੂੰ ਪਿੰਡ ਇੱਕ ਬੰਦਾ ਮਿਲਿਆ, ਉਹ ਗਲ ਪੈਣ ਨੂੰ ਜਾਵੇ। ਉਹ ਆਂਦਾ ਤੁਸੀਂ ਸੇਵਾ ਨਹੀਂ ਕਰਨ ਦੇ, ਆਂਦਾ ਤੁਸੀਂ ਤੇ ਭੱਠਾ ਬਾਲੀ ਜਾਂਦੇ। ਉਹਨੇ ਕਿਉਂ ਕਹੀ ਇਹ ਗੱਲ? ਉਹਨੇ ਇਸ ਕਰਕੇ ਕਹੀ, ਆਂਦਾ ਵੀ ਪਿੰਡ ਦੇ ਵਿੱਚ ਕਈ ਐਸੇ ਘਰ ਨੇ ਜਿਨ੍ਹਾਂ ਦਾ ਨੁਕਸਾਨ ਕੋਈ ਨਹੀਂ ਹੋਇਆ, ਉਹਨਾਂ ਨੇ ਘਰ ਇੰਨੇ ਭਰ ਲਏ ਨੇ ਵੀ ਕੱਲ ਨੂੰ ਉਹਨਾਂ ਨੇ ਜਦੋਂ ਕੰਮ ਦੀ ਜ਼ਰੂਰਤ ਪਈ ਤਾਂ ਕੰਮ ਕਰਨ ਘਰੋਂ ਨਹੀਂ ਨਿਕਲਣਾ, ਕਿਉਂਕਿ ਘਰੇ ਪਹਿਲਾਂ ਭੰਡਾਰ ਬਥੇਰੇ। ਫਿਰ ਜਦੋਂ ਉਹਨਾਂ ਨੂੰ ਸਮਝਾਇਆ, ਕਹਿੰਦੇ ਅਸੀਂ ਵੀ ਨਹੀਂ, ਅਸੀਂ ਤੇ ਬਾਹਰੋਂ ਆਏ ਆ, ਅਸੀਂ ਤੇ ਸੇਵਾ ਕਰਦੇ ਆ, ਵੀ ਇਹ ਤੇ ਲੋਕਾਂ ਨਾਲ ਪਛਾਣ, ਪਰ ਉਹ ਸਮਝਿਆ ਭਾਵਨਾ ਨੂੰ ਵੀ ਠੀਕ ਹੈ, ਤੁਹਾਡੀ ਭਾਵਨਾ ਦਾ ਠੀਕ ਆ, ਪਰ ਇੱਕ ਵਾਰੀ ਉਹਨਾਂ ਤੇ ਉਹ ਖਿੱਝ ਕੇ ਪਿਆ ਵੀ ਯਾਰ ਤੁਸੀਂ ਕੀ ਕਰਦੇ ਪਏ ਹੋ। ਉਹ ਜਿਹੜੀ ਖਿੱਝ ਆ ਨਾ ਲੋਕਾਂ ਦੀ ਵੀ ਜ਼ਰੂਰਤਮੰਦ ਬੰਦਿਆਂ ਨੂੰ ਜ਼ਰੂਰਤ ਵਾਲੀਆਂ ਚੀਜ਼ਾਂ ਚਾਹੀਦੀਆਂ ਨੇ, ਭੇਜੀਆਂ ਜਾਣ। ਇੱਥੇ ਅਸੀਂ ਹੁਣ ਇਸੇ ਕਰਕੇ ਸਾਰਾ ਇੱਕ ਤਰਤੀਬ ਬਣਾਈ ਆ। ਅਸੀਂ ਇੱਥੋਂ ਕਿਸੇ ਨੂੰ ਕੁਝ ਨਹੀਂ ਦੇ ਰਹੇ ਕੈਂਪ ਦੇ ਵਿੱਚੋਂ, ਕਿਉਂਕਿ ਇੱਥੇ ਜਿਹੜਾ ਆ ਰਿਹਾ ਬਹੁਤੇ ਤੇ ਅਜਨਾਲੇ ਦੇ ਲੋਕਲ ਹੀ ਆ ਕੇ ਚੁੱਕ ਕੇ ਲੈ ਜਾਣਗੇ ਇਦਾਂ ਜੇ ਵੰਡਣ ਲੱਗੇ। ਇੱਥੇ ਜਿਹੜੀ ਚੀਜ਼ ਹੈ ਇਹ ਡੰਪ ਹੋ ਰਹੀ ਆ। ਬੰਦੇ ਜ਼ਿੰਮੇਵਾਰ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਦੇ ਨਾਮ ਲਿਖੇ ਜਾਂਦੇ ਨੇ। ਨਾਮ ਲਿਖਣ ਤੋਂ ਬਾਅਦ ਉਹਨਾਂ ਦਾ ਪਿੰਡ, ਫੋਨ ਨੰਬਰ ਸਾਰਾ ਕੁਝ ਲਿਖਿਆ ਜਾਂਦਾ। ਫਿਰ ਉਸ ਪਿੰਡ ਦੀ ਜ਼ਰੂਰਤ ਦੇ ਹਿਸਾਬ ਦੇ ਨਾਲ ਅਸੀਂ ਅਲੱਗ-ਅਲੱਗ ਪਿੰਡਾਂ ਦੀਆਂ ਲਿਸਟਾਂ ਬਣਾਈਆਂ, ਜਿਹੜੇ ਜਿਹੜੇ ਬੰਦੇ ਸਾਡੇ ਕੋਲ ਆਉਂਦੇ ਨੇ। ਫਿਰ ਉਹ ਪਿੰਡਾਂ ਦੇ ਅਸੀਂ ਵੇਖਦੇ ਹਾਂ ਕਿ ਇਸ ਪਿੰਡ ਦੇ ਵਿੱਚ ਜ਼ਿਆਦਾ ਚਾਰੇ ਦੀ ਜ਼ਰੂਰਤ ਆਈ ਹੈ, ਚਾਰੇ ਵਾਲੀ ਟਰਾਲੀ ਨੂੰ ਉੱਥੇ ਭੇਜਿਆ ਜਾਂਦਾ। ਉੱਥੇ ਜਾ ਕੇ ਅਸੀਂ ਫਿਰਨੀ ਤੇ ਸੁੱਟ ਕੇ ਨਹੀਂ ਆਉਂਦੇ, ਜਿਹੜੀ ਤੁਸੀਂ ਗੱਲ ਕੀਤੀ। ਬੰਦਿਆਂ ਨੂੰ ਫੋਨ ਕੀਤੇ ਜਾਂਦੇ ਨੇ, ਜਿਹੜੇ ਬੰਦੇ ਦੇ ਘਰ ਜਾ ਕੇ ਫੋਨ ਕਰੀਦਾ, ਉਹਦਾ ਘਰ ਜਾ ਕੇ ਵੇਖੀਦਾ ਵੀ ਵਾਕਿਆ ਜ਼ਰੂਰਤ ਹੈ ਬੰਦੇ ਨੂੰ, ਵੀ ਉਦਾਂ ਹੀ ਨਾ ਕੰਮ ਦਵੱਲੀ ਆਉਂਦੇ ਹੁਣ। ਸੋ ਇਹ ਸਾਨੂੰ ਕਰਨਾ ਇਸ ਕਰਕੇ ਪਿਆ ਵੀ ਵੇਸਟ ਵਾਲੀ ਗੱਲ ਭਾਜੀ ਹੋ ਰਿਹਾ, ਵੇਸਟ ਹੋ ਜੇ ਉਹ ਗੱਲ ਨਹੀਂ ਹੁੰਦੀ, ਜ਼ਰੂਰਤਮੰਦ ਤੱਕ ਪਹੁੰਚਣੋਂ ਨਾ ਰਵੇ। ਹਾਂ, ਵੇਸਟ ਹੁੰਦੀ ਵੀ ਜਦੋਂ ਸਾਰਿਆਂ ਤੱਕ ਪਹੁੰਚ ਵੀ ਜਾਵੇ, ਉਹ ਤੋਂ ਬਾਅਦ ਜੇ ਬਚ ਵੀ ਜਾਊ ਤਾਂ ਕੋਈ ਗੱਲ ਨਹੀਂ। ਹਾਂ, ਪਰ ਇਹ ਪਹਿਲਾਂ ਹੀ ਨਾ ਨਾ ਇਹ ਵੀ ਜਿਹਨੂੰ ਚਾਹੀਦਾ ਉਹ ਵਿਚਾਰਾ ਰਹਿ ਜੇ, ਤੇ ਉਹਦੇ ਲਈ ਇਹ ਸਾਨੂੰ ਇੱਕ ਫਿਲਟਰ ਤਾਂ ਲਾਉਣਾ ਪਿਆ ਵੀ ਕਈ ਉਦਾਂ ਵੀ ਬੜੇ ਲੈ ਗਏ ਨੇ। ਹੁਣ ਉਹ ਉਦਾਂ ਵਾਲਿਆਂ ਨੂੰ ਛਾਨਣ ਲਈ ਸਾਨੂੰ ਜੈਨੂਅਨ ਬੰਦੇ ਤੇ ਵੀ ਫਿਲਟਰ ਲਾਉਣਾ ਪਿਆ ਵੀ ਤੇਰਾ ਵੀ ਅਸੀਂ ਵੇਖ ਕੇ ਤੈਨੂੰ ਦੇਣਾ ਹੈ, ਠੀਕ ਹੈ। ਸੋ ਇਹ ਗੱਲਾਂ ਕਿਸੇ ਨੂੰ ਅਟਪਟੀਆਂ ਲੱਗ ਸਕਦੀਆਂ ਮੇਰੀਆਂ ਵੀ ਯਾਰ ਤੁਸੀਂ ਦੇ ਵੀ ਰਹੇ ਹੋ ਤਾਂ ਇਦਾਂ ਕਰ ਕਰਕੇ ਦੇ ਰਹੇ ਹੋ। ਇਹ ਇਸੇ ਕਰਕੇ ਆ ਵੀ ਵੇਖੋ ਸੰਗਤ ਦਾ ਦਸਵੰਧ ਆ, ਕਿਸੇ ਦੀ ਹਰਾਮ ਦੀ ਕਮਾਈ ਨਹੀਂ ਹੈਗੀ। ਤੇ ਸਾਡੇ ਸਿੱਖਾਂ ਦੇ ਵਿੱਚ ਇਹ ਗੱਲ ਹੈ ਵੀ ਜਿਹੜਾ ਦਸਵੰਧ ਹੁੰਦਾ ਨਾ, ਇਹ ਜ਼ਹਿਰ ਦੇ ਬਰਾਬਰ ਹੁੰਦਾ। ਇਹਨੂੰ ਜੇ ਸਹੀ ਵਰਤ ਲੋਗੇ ਤੇ ਇਹ ਦਵਾਈ ਦਾ ਕੰਮ ਕਰ ਜਾਂਦਾ ਆ, ਜੇ ਇਹਨੂੰ ਨਜਾਇਜ਼ ਦਓਗੇ ਤੇ ਤੁਹਾਨੂੰ ਮਾਰੇਗਾ। ਸੋ ਅਸੀਂ ਨਹੀਂ ਚਾਹੁੰਦੇ ਵੀ ਨਜਾਇਜ਼ ਕਿਸੇ ਨੂੰ ਦੇ ਦੇ ਕੇ ਮਾਰ ਹੀ ਦਈਏ। ਅਗਲੇ ਨੇ ਮਰਨਾ, ਉਹਦੀ ਇੱਛਾ ਤੇ ਉਹਦੀ ਗੱਲ ਵੱਖਰੀ, ਪਰ ਅਸੀਂ ਜਾਣ ਕੇ ਤਾਂ ਨਾ ਮਾਰੀ ਜਾਈਏ। ਸੋ ਉਹਨਾਂ ਸਾਰੀਆਂ ਚੀਜ਼ਾਂ ਨੂੰ ਵੇਖ ਕੇ ਹੀ ਮੈਨੇਜ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ। ਬਾਕੀਆਂ ਨੂੰ ਵੀ ਅਸੀਂ ਇਸੇ ਲਾਈਨ ਦੇ ਵਿੱਚ ਜੇ ਸਾਡਾ ਆਈਡੀਆ ਉਹਨਾਂ ਨੂੰ ਠੀਕ ਲੱਗਦਾ ਆ, ਬਾਕੀ ਸੰਸਥਾਵਾਂ ਨੂੰ ਅਸੀਂ ਇੱਕ ਇਕੱਤਰਤਾ, ਨੁਮਾਇੰਦਾ ਇਕੱਤਰਤਾ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਅਸੀਂ ਜਗ੍ਹਾ ਤੇ ਪਲੇਸ ਹੋ ਸਕਦਾ ਅੰਮ੍ਰਿਤਸਰ 5-6 ਤਰੀਕ ਤੱਕ ਜਿਹੜੀ ਉਹਦੀ ਕੋਈ ਤਰੀਕ ਉਹਦੇ ਵਿੱਚ ਅਸੀਂ ਜਗ੍ਹਾ ਦੇ ਹਿਸਾਬ ਨਾਲ ਵੇਖ ਕੇ ਉਹਨਾਂ ਨੂੰ ਸੱਦ ਕੇ ਆਪਣਾ ਆਈਡੀਆ ਉਹਨਾਂ ਨੂੰ ਦੇਵਾਂਗੇ ਵੀ ਸਾਰਿਆਂ ਦੀ ਸੇਵਾ ਪ੍ਰਵਾਨ ਆ, ਪਰ ਇਹਨੂੰ ਥੋੜਾ ਜਿਹਾ ਮੈਨੇਜ ਕਰੀਏ ਆਪਾਂ ਚੀਜ਼ਾਂ ਨੂੰ, ਏਰੀਆ ਵੰਡੀਏ, ਪਿੰਡ ਵੰਡੀਏ। ਲੰਮੀ ਲੜਾਈ ਜੇ ਲੱਗਣੀ ਆ, ਇਹ ਨਾ ਨਾ ਹੋਵੇ ਵੀ ਕੱਲ ਨੂੰ ਜਦੋਂ ਹੁੰਦਾ ਕਿ ਸੋਸ਼ਲ ਮੀਡੀਆ ਤੇ ਇੱਕ ਪਿੰਡ ਦੀ ਗੱਲ ਪਹੁੰਚ ਜਾਂਦੀ ਵੀ ਇਹ ਪਿੰਡ ਦਾ ਬੜਾ ਮੰਦਾ ਹਾਲ, ਸਵੇਰੇ ਸਾਰੀ ਸੰਗਤ ਉੱਥੇ ਢੁੱਕ ਜਾਂਦੀ ਹੈ।
ਸੋ ਜੇ ਏਰੀਏ ਵੰਡੇ ਹੋਣਗੇ, ਉੱਥੇ ਕੋਈ ਸੰਸਥਾ ਜਥੇਬੰਦੀ ਇੱਕ ਜ਼ਿੰਮੇਵਾਰੀ ਲੈ ਕੇ ਬੈਠੀ ਹੋਏਗੀ, ਚੀਜ਼ਾਂ ਸਮਾਨ ਉਹਦੇ ਕੋਲ ਆਵੇ, ਉਹਦੇ ਕੋਲ ਅੱਗੇ ਪਿੰਡਾਂ ਦੀ ਲਿਸਟ ਹੋਏਗੀ ਵੀ ਉਹਨੂੰ ਪਤਾ ਵੀ ਹੋਏਗਾ ਵੀ ਕਿਹੜੇ ਪਿੰਡ ਮੈਂ ਪਹੁੰਚਾਤਾ, ਕਿਹੜੇ ਨਹੀਂ ਪਹੁੰਚਾਇਆ। ਐਦਾਂ ਦੇ ਇੱਕ ਪਿੰਡ ਚਲ ਗਿਆ, ਦੂਜੀ ਸੰਸਥਾ ਵੀ ਉੱਥੇ, ਤੀਜੀ ਵੀ ਉੱਥੇ, ਚੌਥੀ ਵੀ ਉੱਥੇ ਤੇ ਪੰਜਵਾਂ ਪਿੰਡ ਭਾਵੇਂ ਉੱਦਾਂ ਰਹਿ ਜੇ। ਜਦੋਂ ਜ਼ਿੰਮੇਵਾਰੀ ਹੋਏਗੀ ਇੱਕ ਦੇ ਕੋਲ ਤੇ ਸਾਰਾ ਉਹਦਾ ਸਹਿਯੋਗ ਦੇਣਗੇ। ਜੇ ਮੰਨ ਲਓ ਇੱਥੇ ਅਸੀਂ ਬੈਠੇ ਹਾਂ ਤੇ ਇੱਥੇ ਜੇ ਕਿਸੇ ਨੂੰ ਹੋਰ ਨੇ ਇੱਥੇ ਜ਼ਿੰਮੇਵਾਰੀ ਉਹ ਲੈ ਲੈਣ, ਅਸੀਂ ਇਦਾਂ ਬਣਿਆ ਬਣਾਇਆ ਛੱਡ ਕੇ ਚੱਲ ਜਾਂਗੇ ਉਹਨਾਂ ਦੇ ਕੋਲ ਵੀ ਭਾਈ ਤੁਸੀਂ ਜ਼ਿੰਮੇਵਾਰੀ ਸਾਂਭੋ। ਜੇ ਕਿਤੇ ਵੀ ਸਾਨੂੰ ਲੱਗੇ ਵੀ ਸਭ ਜਗ੍ਹਾ ਤੇ ਸੰਗਤ ਨੇ ਜ਼ਿੰਮੇਵਾਰੀ ਸਾਂਭ ਲਈ ਆ, ਤੇ ਅਸੀਂ ਉੱਥੇ ਉੱਥੇ ਨਾਲ ਸਹਿਯੋਗ ਵੀ ਦੇਵਾਂਗੇ। ਇਹ ਨਹੀਂ ਵੀ ਅਸੀਂ ਕਹਿੰਦੇ ਵੀ ਇੱਥੇ ਹੀ ਸਾਰੇ ਆ ਜਾਣ ਤੇ ਦਲ ਖਾਲਸਾ ਦੇ ਨਾਮ ਹੇਠ ਹੀ ਚੱਲਣ, ਪਰ ਜ਼ਿੰਮੇਵਾਰੀ ਕਿਸੇ ਤਰੀਕੇ ਕਾਰ ਦੇ ਨਾਲ ਵੰਡਣੀ ਪੈਣੀ ਹੈ ਸਾਨੂੰ। ਐਦਾਂ ਇਹ ਨਹੀਂ ਸਾਡੇ ਕੋਲ ਇਹਦਾ ਸੈੱਟ ਆਉਣਾ। ਐਦਾਂ 10-10 ਪਿੰਡ ਗੋਦ ਲੈ ਕੇ ਕੀ ਕਰਾਂਗੇ? ਉਹ ਤਰੀਕੇ ਦੇ ਨਾਲ ਗੋਦ ਲਏ ਜਾਣ, ਤਰੀਕੇ ਦੇ ਨਾਲ ਉਹਨਾਂ ਨੂੰ ਸਾਂਭਿਆ ਜਾਵੇ। ਕਲਾਕਾਰਾਂ ਨੂੰ ਵੀ ਸਾਡੀ ਇਹ ਰਿਕੁਐਸਟ ਹੋਏਗੀ ਵੀ ਤੁਸੀਂ ਵੀ ਆਪਣੇ ਨੁਮਾਇੰਦੇ ਉਸ ਇਕੱਤਰਤਾ ਦੇ ਵਿੱਚ ਭੇਜਿਓ ਤਾਂ ਕਿ ਅਸੀਂ ਪਿੰਡਾਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਵੰਡ ਸਕੀਏ ਵੀ ਭਾਈ ਜੇ ਤੁਸੀਂ 10 ਪਿੰਡ ਲੈਣੇ ਨੇ, ਤੁਸੀਂ ਆਹ ਲੈ ਲਓ, ਦੂਜਾ ਬੰਦਾ ਆਹ ਲੈ ਲੇ, ਤੀਜੀ ਸੰਸਥਾ ਆਹ ਲੈ ਲੇ, ਪੰਜਵੀਂ ਸੰਸਥਾ ਆਹ ਲੈ ਲੇ। ਜੇ 200, 300, 400 ਪਿੰਡ ਪੰਜਾਬ ਦਾ ਮਾਰ ਹੇਠ ਵੀ ਆਇਆ ਹੋਵੇ, ਮੰਨ ਲਓ ਮੈਕਸਿਮਮ ਮੈਂ ਕਹਿੰਦਾ 1200 ਪਿੰਡ ਵੀ ਆਇਆ ਹੋਵੇ, ਤੇ ਮੈਨੂੰ ਨਹੀਂ ਲੱਗਦਾ ਵੀ 100 ਤੋਂ ਘੱਟ ਸੰਸਥਾਵਾਂ ਹੈਗੀਆਂ। ਕਿੰਨੇ ਕਿੰਨੇ ਪਿੰਡ ਆਉਂਦੇ ਨੇ? ਠੀਕ ਹੈ, ਮਸਾਂ ਮਤਲਬ 10-10, 20-20 ਪਿੰਡ ਆਉਣਗੇ ਤੇ ਕਈ ਸੰਸਥਾਵਾਂ ਤੇ 100-100 ਪਿੰਡ ਸਾਂਭਣ ਜੋਗੀਆਂ ਨੇ ਤੇ ਕਈ ਦੋ ਦੋ ਪਿੰਡ, ਪਰ ਉਹਨੂੰ ਇੱਕ ਤਰੀਕੇ ਨਾਲ ਅਸੀਂ ਮੈਨੇਜ ਕਰਨ ਦੀ ਕੋਸ਼ਿਸ਼ ਕਰਾਂਗੇ। ਵਿਗੜਨ ਦੇ ਕਰਕੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦਵਾਈਆਂ ਦੀ ਬਹੁਤ ਜ਼ਰੂਰਤ ਪੈਣੀ ਹੈ। ਪਸ਼ੂਆਂ ਦੀਆਂ ਬਿਮਾਰੀਆਂ ਫੈਲਣੀਆਂ ਸ਼ੁਰੂ ਹੋ ਗਈਆਂ ਨੇ, ਇਨਸਾਨਾਂ ਦੇ ਵੀ ਜਿੱਦਾਂ ਖੁਰਕ ਵਗੈਰਾ ਜਿਹੜੀ ਆ, ਇਦਾਂ ਦੀਆਂ ਚੀਜ਼ਾਂ ਦੀਆਂ ਬਿਮਾਰੀਆਂ ਜਿਹੜੀਆਂ ਨੇ ਫੈਲਣੀਆਂ ਸ਼ੁਰੂ ਹੋ ਗਈਆਂ ਨੇ। ਸੋ ਉਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਆਪਾਂ ਠੀਕ ਕਰਾਂਗੇ, ਮਤਲਬ ਸਾਰੇ ਰਲ ਮਿਲ ਕੇ ਕਰਾਂਗੇ, ਇਹਨਾਂ ਚੀਜ਼ਾਂ ਦੀ ਜ਼ਰੂਰਤ ਪਏਗੀ ਆਉਣ ਵਾਲੇ ਦਿਨਾਂ 'ਚ।